ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਤੁਹਾਡੇ ਕਹਿਣ ਤੇ ਆਪਾਂ ਹੁਣ ਜਲਦੀ ਲੈ ਕੇ ਆਉਣ ਲੱਗ ਗਏ ਵੀਡੀਓ, ਤੇ ਤੁਸੀਂ ਪੈ ਗਏ ਹੋ ਹੁਣ ਢਿੱਲੇ, ਬਹੁਤ ਹੀ ਘੱਟ ਕਮੈਂਟ ਕਰਦੇ ਹੋ। ਤੇ ਨਾਲੇ ਦੱਸਿਆ ਕਰੋ ਕਮੈਂਟ ਕਰਕੇ ਕਿ ਆਪਾਂ ਕਿਹੜੇ ਨਮੂਨਿਆਂ ਤੇ ਵੀਡੀਓ ਬਣਾਈਏ, ਤੇ ਆਪਾਂ ਕਰਿਆ ਕਰਾਂਗੇ ਫਿਰ ਉਹਨਾਂ ਦੀ ਕੁੱਤੇ ਖਾਣੀ। ਤੇ ਚਲੋ ਫਿਰ ਹੁਣ ਆਪਾਂ ਬਿਨਾਂ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਹਾਂ ਸਟਾਰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my new vlog. Bholenath ਤੁਹਾਨੂੰ ਸਾਰੇ ਸਦਾ ਸੁਖੀ ਰੱਖਣ, ਖੁਸ਼ ਰੱਖਣ।
ਲੈ, ਇਹ ਗੱਲ ਤੂੰ ਖੜ ਕੇ ਵੀ ਕਰ ਸਕਦੀ ਸੀ, ਕੀ ਸ਼ਰਾਬੀਆਂ ਤਰ੍ਹਾਂ ਡਿੱਕ ਡੋਲੇ ਖਾਈ ਜਾਂਦੀ ਆ। ਚਲੋ ਭਰਾਵੋ, ਆਪਾਂ ਹੁਣ ਗੱਲ ਕਰਦੇ ਆਂ ਇਹ ਮਹਾਰਾਣੀ ਕਮਲ ਪਟਿਆਲਾ ਦੀ, ਤੇ ਦੇਖਦੇ ਆਂ ਅੱਜ ਦੇ ਵਲੌਗ 'ਚ ਇਹਨੇ ਕੀ ਰੰਗ ਲਾਇਆ।
ਗਾਇਜ਼, ਇਹ ਬਣ ਰਿਹਾ ਵਾ, ये मंदिर इतना भी ठीक रहेगा ना?
बड़ा है तो 10 फुट अंदर जगह।
हैं? इसको ड्रेसिंग रूम भी बना सकते हैं।
वो तो मर्जी आपका जो।
इतना ही होता है।
ਮਿਸਤਰੀ ਨੂੰ ਪੁੱਛੀ ਜਾਂਦੀ ਹੈ ਵੀ ਇੱਥੇ ਡਰੈਸਿੰਗ ਰੂਮ ਵੀ ਬਣਾ ਸਕਦੇ ਆ। ਉਹ ਤੇਰਾ ਜੀ ਕਰਦਾ ਜੋ ਮਰਜ਼ੀ ਬਣਵਾ ਹੈ, ਮਿਸਤਰੀ ਨੇ ਕਿਹੜਾ ਤੇਰੇ ਨਾਲ ਇੱਥੇ ਖੜ ਕੇ ਮੇਕਅਪ ਕਰਨਾ।
ਹਨਾ, ਮੰਦਿਰ ਵਾਧੂ ਹੈ, ਕਾਫੀ ਹੈ।
ਲੈ, ਮੰਦਰ ਤਾਂ ਐਡਾ ਬਣਾਈ ਜਾਂਦੀ ਆ ਅਯੋਧਿਆ ਜਿੱਡਾ, ਤੇ ਪਾਠ ਪੂਜਾ ਕਰਦੇ ਇਹਨੂੰ ਮੈਂ ਕਦੇ ਵੇਖਿਆ ਨਹੀਂ। ਤੇ ਪਾਠ ਪੂਜਾ ਤਾਂ ਕਰੇ ਨਾ ਜੇ ਇਹਨੂੰ ਵਲੌਗ ਵਲੂਗ ਬਣਾਉਣ ਤੋਂ ਵੇਲ ਮਿਲੇ।
ਚਲੋ ਗਾਇਜ਼, ਹੁਣ ਮੇਰੇ ਦੇਵ ਜੀ ਆ ਗਏ ਨੇ। ਇਧਰੋਂ ਵੀ ਇੱਦਾਂ ਜਾਣਾ ਪਊਗਾ, ਮੇਰੇ ਤੋਂ ਨਹੀਂ ਆ ਹੋਣਾ। ਓਹੋ।
ਕੰਧਾਂ ਕੁੰਧਾਂ ਟੱਪਣ ਚ ਤਾਂ ਦੇਵ ਪੂਰਾ ਐਕਸਪਰਟ ਆ, ਤਾਂ ਹੀ ਰਾਤ ਨੂੰ ਸਿਰ ਮੂੰਹ ਜਾਂ ਬੰਨ ਕੇ ਘਰੇ ਆਉਂਦਾ। ਉਹ ਯਾਰ, ਵਿਚਾਰੇ ਨੂੰ ਮਾੜਾ ਨਾ ਬੋਲੋ, ਅਗਲੇ ਦਾ ਬਿਜ਼ਨਸ ਆ ਕੰਧਾਂ ਟੱਪ ਕੇ ਚੋਰੀ ਚਕਾਰੀ ਕਰਨੀ।
ਜੀ, ਮੈਂ ਸੋਚ ਰਹੀ ਸੀ ਇਹਨੂੰ ਡਰੈਸਿੰਗ ਟੇਬਲ ਬਣਾ ਲਈਏ, ਬਹੁਤ ਸੋਹਣਾ ਬਣੂਗਾ।
Dressing room.
ਹਾਂ, ਡਰੈਸਿੰਗ ਰੂਮ, ਸੌਰੀ।
ਉਹ ਯਾਰ, ਬੰਦੇ ਨੂੰ ਅੰਗਰੇਜ਼ੀ ਬੋਲਣੀ ਨਾ ਆਵੇ ਨਾ ਤਾਂ ਬੰਦੇ ਨੂੰ ਨਹੀਂ ਬੋਲਣੀ ਚਾਹੀਦੀ। ਆਖਿਰ ਡਰੈਸਿੰਗ ਰੂਮ ਨੂੰ ਡਰੈਸਿੰਗ ਟੇਬਲ। ਉਹ ਕਮਲ, ਤੇਰੀ ਕਿਹੜਾ ਕੋਈ ਵੇਲਣੇ 'ਚ ਬਾਂਹ ਆਈ ਆ ਜਿਹੜੀ ਤੂੰ ਅੰਗਰੇਜ਼ੀ ਦੀ ਮਾਂ ਭੈਣ ਕਰਨੀ ਕਰਨੀ ਹੁੰਦੀ ਆ।
ਵੈਸੇ ਇੱਕ ਗੱਲ ਹੋਰ ਆ, ਜੇ ਆਪਾਂ ਇਹਨੂੰ ਡਰੈਸਿੰਗ ਰੂਮ ਬਣਾਉਂਦੇ ਆ ਤਾਂ ਖਰਚਾ ਵੀ ਕਾਫੀ ਵੱਧ ਜਾਣਾ।
ਲੋੜ ਨਹੀਂ ਮੈਨੂੰ।
ਓਏ ਕਮਲ, ਖਰਚਾ ਨਹੀਂ ਵਧ ਜਾਣਾ, ਤੇਰਾ ਕੰਟੈਂਟ ਵਧ ਜਾਣਾ। ਓਏ ਇੰਨਾ ਪੈਸਾ ਤੇਰੇ ਘਰ ਤੇ ਨਹੀਂ ਲੱਗਿਆ ਹੋਣਾ ਜਿੰਨਾ ਤੂੰ ਲੋਕਾਂ ਨੂੰ ਮਲਬਾ ਦਿਖਾ ਦਿਖਾ ਕੇ ਪੈਸਾ ਕਮਾ ਲਿਆ।
ਉਹ ਉਹਨਾਂ ਦੇ ਗੁਆਂਢੀਆਂ ਦੇ ਘਰੇ ਉਹ ਨਾ ਨਾ ਜਾਵੇ ਤਾਂ ਕਰਕੇ। ਅਸੀਂ ਗੁਆਂਢੀਆਂ ਦਾ ਵੀ ਸੋਚਦੇ ਆਂ ਗਾਇਜ਼।
ਦੇਵ ਕਹਿੰਦਾ ਚਾਦਰ ਜੀ ਕਿਉਂ ਲਾਈ ਆ? ਅਖੇ ਗਵਾਂਢੀਆਂ ਦੇ ਘਰੇ ਉਹ ਨਾ ਜਾਵੇ। ਉਹ ਕੀ ਬੰਬ ਨਾ ਜਾਵੇ? ਦੱਸ ਵੀ ਕੀ ਨਾ ਜਾਵੇ? ਅਖੇ ਨਾ ਅਸੀਂ ਗਵਾਂਢੀਆਂ ਦਾ ਸੋਚਦੇ ਆ। ਓਏ ਸੋਚਣਾ ਪੈਣਾ ਹੀ ਆ ਤੁਹਾਨੂੰ, ਜੇ ਇੱਕ ਵੀ ਇੱਟ ਰੋੜਾ ਚਲਾ ਗਿਆ ਨਾ ਗਵਾਂਢੀਆਂ ਦੇ ਘਰੇ ਤੇ ਉਹਨਾਂ ਜੁੰਡਿਆਂ ਤੋਂ ਆ ਕੇ ਫੜ ਲੈਣਾ।
ਉਹ ਡਿੱਗ ਉਹ ਸੱਚ ਇੱਕ ਨੁਕਸਾਨ ਹੋ ਗਿਆ ਆਪਣਾ, ਉਹ ਖਰਾਬ ਹੋ ਗਿਆ।
ਕੀ ਖਰਾਬ ਹੋ ਗਿਆ?
ਉਹ ਚਿਮਨੀ ਖਰਾਬ ਹੋ ਗਈ, ਚੱਲਦੀ ਨਹੀਂ ਪਈ।
ਚਿਮਨੀ।
ਚਿਮਨੀ ਨੂੰ ਕਹਿੰਦੀ ਉਹ ਖਰਾਬ ਹੋ ਗਿਆ। ਓਏ ਉਹ ਖਰਾਬ ਹੋ ਗਿਆ ਕਿ ਹੋ ਗਈ? ਓ ਯਾਰ, ਅੱਜ ਪਤਾ ਨਹੀਂ ਇਹ ਕਿਹੜਾ ਸਸਤਾ ਨਸ਼ਾ ਕਰਕੇ ਆਈ ਆ, ਸਾਰੇ ਵਰਡ ਹੀ ਉਲਟ ਪੁਲਟ ਬੋਲੀ ਜਾਂਦੀ ਆ।
ਸਾਰਾ ਗਾਡਰ ਨਾਲ।
ਕਿੱਧਰ ਜਾ ਰਹੀ ਹੈ? ਐਵੇਂ ਚੱਲ, ਐਵੇਂ।
ਸਾਰਾ ਗਾਡਰਾਂ ਦੇ ਨਾਲ ਰਸਤਾ ਬਲੌਕ ਹੋਇਆ ਪਿਆ, ਹੁਣ ਸਵੇਰੇ ਪਤਾ ਨਹੀਂ ਉਹ ਕਿਵੇਂ ਕਰਨਗੇ।
ਲੈ ਉਹਨੂੰ ਗਾਡਰ ਤੇ ਚਲਵਾਈ ਜਾਂਦਾ, ਆਖੇ ਐਵੇਂ ਚੱਲ ਐਵੇਂ। ਉਹ ਭਰਾਵਾ, ਠੰਡ 'ਚ ਕਿਉਂ ਗਰੀਬਣੀ ਦੀਆਂ ਹੱਡੀਆਂ ਤੜਵਾਉਣੀਆਂ? ਇਹ ਕਿਹੜਾ ਕੋਈ ਸਰਕਸ 'ਚ ਕੰਮ ਕਰਦੀ ਰਹੀ ਆ?
ਇੱਕ ਵਾਰੀ ਟੁੱਟ ਕੇ ਨਹੀਂ ਜੁੜਦੇ। ਮੈਂ ਥੱਲੇ ਕਿੱਦਾਂ ਉਤਰਾਂ?
ਇੱਕ ਵਾਰੀ ਟੁੱਟ ਕੇ ਨਹੀਂ ਜੁੜਦੇ, ਇਹ ਆਪਦੇ ਹੱਡਾਂ ਦੀ ਗੱਲ ਕਰ ਰਹੀ ਆ, ਕਿਉਂਕਿ ਇਹ ਕੰਧ ਤੋਂ ਡਿੱਗਣ ਵਾਲੀ ਆ ਬਸ। ਉਹ ਬੰਦਾ ਪੁੱਛਣ ਵਾਲਾ ਹੋਵੇ, ਤੂੰ ਇੱਥੇ ਕੰਧ ਤੇ ਖੜੀ ਆ, ਉਹ ਤੇਰੇ ਲਈ ਕੋਈ ਸਟੇਜ ਨਹੀਂ ਲਾ ਰੱਖੀ ਗਾਣੇ ਗਾਉਣ ਨੂੰ।
ਓ ਮਾਈ ਗॉड, ਏਡੇ ਏਡੇ ਵੱਟੇ ਵੜੇ ਪਏ ਇਹਦੇ ਚ, ਤੇ ਚੱਲੂਗੀ ਕਿੱਥੋਂ? ਓ ਸ਼ਿਟ।
ਉਹ ਸ਼ਿਟ, ਮਾਰੇ ਦੇ ਸਿਰ 'ਚ ਇੱਟ। ਉਹ ਯਾਰ, ਬੰਦੇ ਦਾ ਇੰਨਾ ਤਾਂ ਦਿਮਾਗ ਹੁੰਦਾ ਹੀ ਆ ਵੀ ਜੇ ਉੱਤੇ ਕੰਮ ਚੱਲ ਰਿਹਾ, ਇੱਟਾਂ ਰੋੜੇ ਆ ਰਹੇ ਆ, ਤੇ ਤੂੰ ਚਿਮਨੀ ਦਾ ਮੋਹਰਾ ਬੰਦ ਕਰ ਦੋ ਹੈ। ਉਹ ਯਾਰ, ਉਹ ਵਿਚਾਰੇ ਗਰੀਬ ਦਾ ਹੱਥ ਹੋਰ ਵਢਾ ਦੇਣਾ ਸੀ।
ਓ ਆਇਆ ਕਿ ਬੰਦ ਕਰੋ, ਬੰਦ ਕਰ ਦੇ। ਹਾਏ, ਆ ਦੇ ਵੱਟੇ ਐਡੇ ਐਡੇ ਦੇ ਵਿੱਚੋਂ ਨਿਕਲੇ ਆ ਜੀ। ਤੁਸੀਂ ਨਾ ਕਰੋ, ਸਰਵਿਸ ਨੂੰ ਬੁਲਾ ਲੈਨੇ ਆ।
ਆਖੇ ਸਰਵਿਸ ਨੂੰ ਬੁਲਾ ਲੈਂਦੇ ਆ, ਐ ਨਹੀਂ ਕਹਿੰਦੀ ਵੀ ਸਰਵਿਸ ਕਰਨ ਵਾਲੇ ਨੂੰ ਬੁਲਾ ਲੈਂਦੇ ਆ। ਉਹ ਯਾਰ, ਅੱਜ ਤਾਂ ਨਾ ਸੱਚੀ ਕਮਲ ਨੇ ਕੋਈ ਤਕੜਾ ਹੀ ਨਸ਼ਾ ਕਰ ਰੱਖਿਆ।
ਆ ਸਕੂਟਰੀ ਵੀ ਕੱਢਿਓ ਜੀ।
ਤੇਰੀ ਮਿਹਰਬਾਨੀ ਹੈ।
ਮੇਰੀ ਕੀ?
ਤੈਨੂੰ ਮੈਂ ਕਿੰਨੇ ਵਾਰ ਕਿਹਾ ਸੀਗਾ ਮੈਨੂੰ ਉਠਾ ਲਈ।
ਅੱਛਾ, ਕੱਢਿਓ ਬਾਹਰ, ਬਾਹਰ ਕੱਢਿਓ।
ਦੇਵ ਨੂੰ ਕਹਿੰਦੀ ਮੇਰੀ ਸਕੂਟਰੀ ਬਾਹਰ ਕੱਢ ਦੋ, ਤੇ ਉਹਨੇ ਇਹਦੀ ਗੱਲ ਹੀ ਨਹੀਂ ਸੁਣੀ, ਉਹ ਆਪਦਾ ਮੋਟਰਸਾਈਕਲ ਭਜਾ ਕੇ ਲੈ ਗਿਆ। ਉਹ ਯਾਰ, ਉਹ ਵੀ ਨਾ ਵਿਚਾਰਾ ਇਹ ਤੋਂ ਪੂਰਾ ਐ ਅੱਕਿਆ ਪਿਆ। ਯਾਰ, ਮੈਨੂੰ ਸਮਝ ਨਹੀਂ ਆਉਂਦੀ, ਜੋ ਦੇਵ ਇਹਦੀ ਗੱਲ ਨਹੀਂ ਸੁਣਦਾ ਤੇ ਲੋਕੀ ਕਿਵੇਂ ਸੁਣ ਲੈਂਦੇ ਆ ਵਲੌਗ 'ਚ ਇਹਦੀਆਂ ਗੱਲਾਂ।
ਪਹਿਲਾਂ ਮੈਂ ਆਪਣੀ ਗਰਮ ਵਾਲੀ ਕੋਟੀ ਕੱਢ ਲਾਂ, ਮੈਨੂੰ ਬਹੁਤ ਠੰਡ ਲੱਗ ਰਹੀ ਹੈ। ਚਲੋ ਗਾਇਜ਼, ਇਹ ਵਾਲੀ ਜਿਹੜੀ ਕੋਟੀ ਹੈ ਨਾ, ਬਹੁਤ ਗਰਮ ਆ, ਮੈਂ ਇਹ ਪਾ ਲੈਂਦੀ ਆ।
ਓਏ ਕੋਟੀ ਆ ਕੇ ਬੋਰੀ ਲਈ ਜਾਨੀ ਉੱਤੇ। ਉਹ ਯਾਰ, ਗਰਮ ਤਾਂ ਹੋਣੀ ਆ, ਹੈਗੀ ਜੋ ਬੋਰੀ ਆ ਹੈ। ਉਹ ਯਾਰ, ਪਾ ਕੇ ਵੀ ਦੇਖ ਲਓ ਫਿਰ ਤੁਸੀਂ ਕਿਹੋ ਜਿਹੀ ਲੱਗਦੀ ਐ।
ਜਾਦੂ।
ਬਹੁਤ ਨਿੱਘੀ ਹੈ ਇਹ।
ਲੈ ਬਣ ਗਈ ਨਾ ਜਾਦੂ, ਇਹਦੇ ਮੁੰਡੇ ਨੇ ਵੀ ਕਹਿਤਾ। ਵੈਸੇ ਹਾਈਟ ਦੇ ਹਿਸਾਬ ਨਾਲ ਤਾਂ ਯਾਰ ਜਾਦੂ ਦੀ ਭੈਣ ਹੀ ਲੱਗਦੀ ਪਈ ਆ, ਬਸ ਮੂੰਹ ਤੇ ਨੀਲਾ ਜਿਹਾ ਰੰਗ ਹੀ ਮਲਣ ਵਾਲਾ।
ਵਾਓ, ਕਿਆ ਬਹੁਤ ਨਾਈਸ ਆ। ਔਰ ਮੈਂ ਪੰਜਾਬੀ ਚ ਲਈ ਆ ਇਹ ਬੁੱਕ, ਠੀਕ ਆ ਨਾ, ਕਿਉਂਕਿ ਮੈਨੂੰ ਪੰਜਾਬੀ ਵਧੀਆ ਲੱਗਦੀ ਆ, ਸੌਖੀ ਲੱਗਦੀ ਪੜ੍ਹਨੀ। ਇੰਗਲਿਸ਼ ਬੋਲਣ ਦਾ ਸ਼ੌਂਕ ਆ, ਇੰਗਲਿਸ਼ ਵਧੀਆ ਲੱਗਦੀ ਆ, ਪਰ ਛੱਡੋ ਪਰੇ।
ਆਖੇ ਮੈਨੂੰ ਅੰਗਰੇਜ਼ੀ ਬੋਲਣ ਦਾ ਸ਼ੌਂਕ ਆ। ਉਹ ਤੂੰ ਅੰਗਰੇਜ਼ੀ ਬੋਲਣ ਨੂੰ ਰਹਿਣ ਦਿਆ ਕਰ, ਅਸੀਂ ਦੇਖ ਲਈਏ ਤੇਰੀ ਅੰਗਰੇਜ਼ੀ ਕਿਹੋ ਜਿਹੀ ਆ। ਮਾਂ ਭੈਣੀ ਇੱਕ ਕਰ ਦਿੰਦੀ ਆ ਅੰਗਰੇਜ਼ੀ ਦੀ। ਉਹ ਲੱਗਦਾ ਤੂੰ ਵੀ ਓਨਾ ਟਾਈਮ ਨਹੀਂ ਹਟਦੀ ਜਿੰਨਾ ਟਾਈਮ ਅੰਗਰੇਜ਼ ਆਪ ਆ ਕੇ ਨਹੀਂ ਤੈਨੂੰ ਜੁੰਡਿਆਂ ਤੋਂ ਫੜ ਕੇ ਕੁੱਟਦੇ।
ਤੇ ਤੁਹਾਨੂੰ ਪਤਾ ਬੁੱਕਸ ਜਿਹੜੀਆਂ ਹੈ, ਕਿਤਾਬਾਂ ਹੈਗੀਆਂ, ਉਹ ਗਿਆਨ ਦਾ ਸਾਗਰ ਆ, ਗਿਆਨ ਦਾ ਭੰਡਾਰ ਆ, ਨਾਲੇ ਬੰਦੇ ਦੀ ਜਨਰਲ ਨੌਲੇਜ ਵੱਧਦੀ ਆ।
ਜਨਰਲ ਨੌਲੇਜ ਵੱਧਦੀ ਆ, ਹਾਂਜੀ। ਫੇਰ ਤੁਹਾਡੇ ਅੰਗਰੇਜ਼ੀ ਦਾ ਵਰਡ ਮੂੰਹ 'ਚ ਫਸ ਗਿਆ ਸੀ ਤੇ ਤੁਸੀਂ ਜਲਦੀ ਹੁਣ ਆਪਦਾ ਨਾ ਵਲੌਗ ਜਿਹਾ ਖਤਮ ਕਰੋ।
ਜਿਹੜੇ ਚੈਨਲ ਤੇ ਪਹਿਲੀ ਵਾਰ ਆਏ ਨੇ, ਕਰ ਦਿਓ ਲਾਈਕ, ਕਮੈਂਟ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਆ ਕਰੋ ਵਲੌਗ ਨੂੰ ਆਪਣੇ ਫੈਮਿਲੀ ਔਰ ਫਰੈਂਡਸ ਦੇ ਵਿੱਚ। ਬਣੇ ਰਹੋ ਵਲੌਗ ਦੇ ਨਾਲ।
ਅੱਛਾ, ਅਸੀਂ ਆਪਦਾ ਦਿਮਾਗ ਖਰਾਬ ਕਰਕੇ ਤੇ ਆਪਦੀ ਫੈਮਿਲੀ ਫਰੈਂਡ ਦਾ ਦਿਮਾਗ ਵੀ ਖਰਾਬ ਕਰੀਏ, ਉਹਨਾਂ ਨੂੰ ਸ਼ੇਅਰ ਕਰਕੇ ਤੇ ਉਹਨਾਂ ਤੋਂ ਗਾਲਾਂ ਵੀ ਖਾਈਏ। ਚਲੋ ਛੱਡੋ ਫਿਰ, ਬਾਕੀ ਕਮਲ ਡਾਂਸ ਬਹੁਤ ਸੋਹਣਾ ਕਰਦੀ ਆ ਤੇ ਆਪਾਂ ਡਾਂਸ ਦੇਖ ਲਈਏ ਪਹਿਲਾਂ ਦਾ।
ਹੋ ਤੇਰੇ ਪਿਆਰ ਵਿੱਚ ਝੱਲੀ ਮੈਂ ਭੁਲਾ ਕੇ ਰੱਬ ਬਹਿ ਗਈ, ਵੇ ਲੁਹਾਰ ਕਹਿੰਦੇ ਨੀ ਮੈਂ ਤਾਂ ਤੇਰੇ ਜੋਗੀ ਰਹਿ ਗਈ। ਵੱਖ ਮੇਰੇ ਤੋਂ ਨਾ ਹੋਵੀਂ, ਵੱਖ ਮੇਰੇ ਤੋਂ ਨਾ ਹੋਵੀਂ, ਵੇ ਤੂੰ ਕਦੇ ਪਲ ਛਿਨ।
ਹੈਂ? ਉਹ ਯਾਰ, ਇਹ ਤਾਂ ਮੇਰੀ ਸੋਚ ਤੋਂ ਵੀ ਛੋਟੀ ਆ। ਉਹ ਯਾਰ, ਤਾਂ ਹੀ 2-2 ਫੁੱਟ ਦੀ ਨਾ ਹੀਲ ਪਾ ਕੇ ਰੱਖਦੀ ਆ। ਉਹ ਨਾਲੇ ਕਮਲ, ਉਹ ਦੇਵ ਨੂੰ ਛੱਡ ਦੇ ਓਏ, ਉਹਨੂੰ ਗੁਟਕਾ ਤਾਂ ਥੁੱਕ ਕੇ ਆਂਦੇ, ਕਿਵੇਂ ਮੂੰਹ ਫੁਲਾਈ ਬੈਠਾ। ਜੇ 2 ਮਿੰਟ ਤੂੰ ਹੋਰ ਨਾ ਛੱਡਿਆ ਨਾ ਤਾਂ ਉਹਨੇ ਤੇਰੇ ਮੂੰਹ ਦੀ ਥੁੱਕ ਦੇਣਾ। ਚਲੋ ਛੱਡੋ ਯਾਰ, ਇਹਨਾਂ ਨੂੰ ਕਰਨ ਦਿਓ ਇੰਜੋਏ ਤੇ ਹੁਣ ਆਪਾਂ ਚੱਲਦੇ ਆ ਮਿਸ ਪੂਜਾ ਸਾਂਡਾ ਵੱਲ।
ਲੈ ਪਰਚੀ, ਵਰਤਾਂ ਤੋਂ ਇੱਕ ਦਿਨ ਪਹਿਲਾਂ ਆਹ ਸਮਾਨ ਲਿਆ ਦੀਂ ਮੈਨੂੰ ਖਾਣ ਪੀਣ ਦਾ।
1 ਕਿਲੋ ਕਾਜੂ ਕਤਰੀ ਦੀ ਬਰਫੀ, 1-1 ਕਿਲੋ ਸੇਬ, ਸੰਤਰੇ, ਪਪੀਤਾ, ਅਨਾਰ, 2 ਦਰਜਨਾਂ ਕੇਲੇ।
ਉਹ ਇੱਕ ਬੋਰੀ ਸਰੋਂ ਦੇ ਖਲ ਦੀ ਵੀ ਲਿਆ ਦੀ ਇਹਨੂੰ, ਹੋਰ ਪਤਾ ਨਹੀਂ ਇਹਨੇ ਕਿੰਨੇ ਕੁ ਵਰਤ ਰੱਖਣੇ ਆ। ਉਹ ਯਾਰ ਭਰਾਵਾ, ਮੇਰੀ ਮੰਨੇ ਨਾ ਸੁੱਕੀਆਂ ਰੋਟੀਆਂ ਨੂੰ ਪਾਣੀ 'ਚ ਪਾ ਕੇ ਇਹਨੂੰ ਗਦਾਵਾ ਕਰਕੇ ਪਾਇਆ ਕਰ। ਉਹ ਉੱਤੋਂ ਸਰੀਰ ਦੇਖ ਲਓ ਇਹਦਾ ਕਿੱਡਾ ਵੱਡਾ, ਮੈਨੂੰ ਲੱਗਦਾ ਦਰਜੀ ਵੀ ਨਾ ਇਹਦਾ ਮੇਚਾ ਰਕਸ਼ੇ ਤੇ ਘੁੰਮ ਕੇ ਲੈਂਦਾ ਹੋਣਾ। ਉਹ ਯਾਰ, ਇਹ ਫਰੂਟਾਂ ਵਾਲੀ ਨਾਰ ਦੀਆਂ ਰੋਟੀਆਂ ਪਤਾ ਨਹੀਂ ਹੋਰ ਕਿੰਨੇ ਕੁ ਬੰਦਿਆਂ ਦੇ ਕਰਮਾਂ 'ਚ ਹੈਗੀਆਂ। ਉਹ ਨਾਲੇ ਆਂਟੀ ਜੀ, ਜੇ ਚੂੜੇ ਦਾ ਰੰਗ ਫਿੱਕਾ ਪਏ ਨਾ ਤੇ ਚੂੜਾ ਬਦਲੀਦਾ ਹੁੰਦਾ, ਬੰਦਾ ਨਹੀਂ। ਉਹ ਨਾਲੇ ਮੇਰੀ ਮੰਨੋ ਨਾ, ਤੁਸੀਂ ਚੂੜਿਆਂ ਨਾਲ ਨਾ ਸਿੱਧਾ ਠੇਕਾ ਹੀ ਮਾਰ ਲਓ, ਕਿਉਂਕਿ 2-4 ਮਹੀਨੇ ਬਾਅਦ ਤਾਂ ਤੁਸੀਂ ਵਿਆਹ ਕਰਾਉਣਾ ਹੁੰਦਾ।
ਖਾਂਦੇ ਪੀਂਦੇ ਕਰਦੇ ਤੁਸੀਂ ਲੱਗਦੇ, ਉਹੀ ਤਾਂ ਜੀ ਗੱਲ ਮੈਂ ਨਹੀਂ ਲੱਗਣਾ। ਕੇਕ ਚਾਕਲੇਟ ਖਾ ਕਰੋ ਦੱਬ ਕੇ, ਫਿਰ ਵੇਟ ਮੇਰਾ 100 ਨੂੰ ਜਾ ਕੇ ਲੱਗਣਾ। ਜਦੋਂ
ਆਖੇ ਖਾਂਦੇ ਪੀਂਦੇ ਘਰ ਦੇ ਤੁਸੀਂ ਨਹੀਂ ਲੱਗਦੇ। ਉਹ 2-4 ਘਰ ਤਾਂ ਖਾ ਗਈ, ਹਲੇ ਵੀ ਖਾਂਦੇ ਪੀਂਦੇ ਘਰ ਦੀ ਨਹੀਂ ਲੱਗਦੀ। ਆਖੇ ਵੇਟ ਮੇਰਾ 100 ਨੂੰ ਜਾ ਕੇ ਲੱਗਣਾ, 5 ਕੁਆਂਟਲ ਦੀ ਹੋਣ ਵਾਲੀ ਆ। ਹੈ ਉਹ ਯਾਰ, ਉੱਤੋਂ ਨਾ ਕਿਊਟ ਬਣਨ ਦੀ ਕੋਸ਼ਿਸ਼ ਕਰਦੀ ਆ, ਪਿੱਟ ਬੁੱਲ ਵਰਗਾ ਮੂੰਹ ਆ ਇਹਦਾ।
ਛੱਡ ਪੀਜ਼ੇ ਬਰਗਰ ਖਾਣੇ ਫਾਲਤੂ, ਬਾਥੂ ਪਾ ਕੇ ਬੜਿਆਈ ਸਾਗ ਸੱਜਣਾ। ਪਿਆਰ ਦਾ ਹੀ ਦੂਜਾ ਨਾਂ ਪੰਜਾਬ ਸੱਜਣਾ, ਹਿੰਮਤ ਦਲੇਰੀ।
ਆਪ ਬਰਗਰ ਤਰ੍ਹਾਂ ਫੁੱਲੀ ਪਈ ਆ ਤੇ ਲੋਕਾਂ ਨੂੰ ਸਾਗ ਖਾਣ ਦੀਆਂ ਸਲਾਹਾਂ ਦੇਈ ਜਾਂਦੀ ਆ। ਉਹ ਨਾਲੇ ਮੈਡਮ ਜੀ, ਅਗਲੇ ਸੀਜ਼ਨ ਦਾ ਸਾਗ ਦੀ ਵੀਡੀਓ ਸਾਨੂੰ ਇਸੇ ਘਰੇ ਦਿਖਾਓਗੇ ਜਾਂ ਕਿਸੇ ਹੋਰ ਘਰੇ? ਉਹ ਨਾਲੇ ਆਪਦੀ ਸਿਹਤ ਦੇ ਹਿਸਾਬ ਨਾਲ ਨਾ ਸਾਗ ਵੀ ਦੇਖ ਲਓ, ਪਾਣੀ ਗਰਮ ਕਰਨ ਵਾਲੇ ਪਤੀਲੇ 'ਚ ਹੀ ਬਣਾਈ ਜਾਂਦੀ ਆ।
ਉਹ ਯਾਰ ਇਹ ਤਾਂ ਬੜਾ ਕਮਜ਼ੋਰ ਲੈਗ ਪੀਸ ਆ। ਉਹ ਯਾਰ ਭਾਵੇਂ ਰਾਵਣ ਨਾ ਲੱਖ ਮਾੜਾ ਸੀ, ਪਰ ਉਹਨੇ ਵਿਊ ਲੈਣ ਲਈ ਨਾ ਐਵੇਂ ਕਦੇ ਆਪਦੀ ਜਨਾਨੀ ਨਹੀਂ ਸੀ ਨਚਾਈ। ਉਹ ਯਾਰ ਮੈਨੂੰ ਲੱਗਦਾ ਨਾ ਇਹਨਾਂ ਦੇ ਵਿਆਹ 'ਚ ਵੀ ਆਹੀ ਗਾਣਾ ਚੱਲਿਆ ਹੋਣਾ, ਮੁੰਡਾ ਕੁੜੀ ਨਾਲੋਂ ਪਤਲਾ ਤੇ ਕੁੜੀ ਮੁੰਡੇ ਨਾਲੋਂ ਪਤਲੀ।
ਚੱਲ ਚੱਲੀਏ, ਚੱਲ ਚੱਲੀਏ, ਚੱਲ ਚੱਲੀਏ, ਚੱਲ ਚੱਲੀਏ।
ਤਾਂ ਦੋਸਤੋ ਇਹ ਹੈਗੇ ਨੇ ਜਨਾਨੀਆਂ ਦਿਖਾਉਣ ਵਾਲੇ ਤੇ ਜਨਾਨੀਆਂ ਦੀਆਂ ਕਮਾਈਆਂ ਖਾਣ ਵਾਲੇ ਪੰਜਾਬ ਦੇ ਮਹਾਨ ਸੂਰਮੇ। ਜੇ ਟਿਕਟੌਕ ਨਾ ਹੁੰਦਾ ਨਾ ਤਾਂ ਇਹ ਸਾਰੇ ਅੱਜ ਨਾ ਰੋਡਵੇਜ ਦੀ ਬੱਸ ਤੇ ਹੋਣੇ ਸੀ। ਉਹ ਜਿਹੜੇ ਹਿਸਾਬ ਨਾਲ ਸਾਰੇ ਇਕੱਠੇ ਹੋ ਕੇ ਚੱਲੇ ਆ, ਮੈਨੂੰ ਲੱਗਦਾ ਅੱਜ ਤੱਕ ਕਿਤੇ ਪ੍ਰੋਗਰਾਮ ਲਾਉਣ ਹੀ ਚੱਲੇ ਆ।
5 ਮਿੰਟ ਲਈ ਵੀ ਅਸੀਂ ਅਲੱਗ ਨਹੀਂ ਸੀ ਹੁੰਦੇ।
ਇਹ ਕੁੜੀ ਜਮਾਂ ਸਹੀ ਕਹਿੰਦੀ ਪਈ ਆ, ਇਹ ਤੇ ਸੈਮ 5 ਮਿੰਟ ਕੀ 1 ਮਿੰਟ ਵੀ ਅਲੱਗ ਨਹੀਂ ਸੀ ਹੁੰਦੇ। ਉਹ ਯਾਰ ਇਹ ਸਵੇਰੇ ਜੰਗਲ ਪਾਣੀ ਵੀ ਇਕੱਠੇ ਜਾਂਦੇ ਸੀ।
ਮੈਂ ਇਹਨੂੰ ਬਿਠਾ ਏਅਰਪੋਰਟ ਤੇ ਛੱਡ ਕੇ ਆਇਆ ਸੀਗਾ। ਰਾਸਤੇ 'ਚ ਆਉਂਦਾ ਹੋਇਆ ਮੈਂ ਸਾਰੇ ਰਾਸਤੇ ਰੋਂਦਾ ਆਇਆ ਸੀ, ਸਾਰੇ ਰਾਸਤੇ।
ਉਹ ਬੰਦਾ ਪੁੱਛਣ ਵਾਲਾ ਹੋਵੇ ਸਾਲਿਆ ਉਹਨੂੰ ਕੀ ਫਾਂਸੀ ਦੀ ਸਜ਼ਾ ਹੋ ਗਈ ਸੀ ਵੀ ਦਿੱਲੀ ਤੋਂ ਘਰ ਤੱਕ ਤੂੰ ਰੋਂਦਾ ਹੀ ਆਇਆ।
ਬੋਲਦਾ ਸੈਮ, ਮੈਂ ਕੋਲੇ ਹੁੰਨੀ ਆ, ਮੈਨੂੰ ਪਿੱਛੇ ਮੁੜ ਕੇ ਕਹਿਣਗੇ, ਬਾਈ ਕੁਛ ਕਿਹਾ ਸੀ?
ਮੈਥੋਂ ਨਹੀਂ ਯਾਰ ਮੈਂ ਬਹੁਤ ਵਾਰ ਕਿਹਾ
ਸੈਮ ਏਦਾਂ ਹੀ ਬੋਲਦੇ ਆ ਫਿਰ।
ਕੋਈ ਵੀਡੀਓ ਬਣਾਉਂਦਾ ਪਿਆ, ਮੈਂ ਪੁੱਛ ਲੈਂਦਾ ਵੀਰੇ ਵੀਡੀਓ ਬਣਾਉਂਦੇ, ਮੈਂ ਖੜ ਜਾਂਦਾ।
ਅਸੀਂ ਕਿਸੇ ਨੂੰ ਕੁਛ ਅਸੀਂ ਜਾਂਦੇ ਕਿਸੇ ਨੂੰ ਕੁਛ ਕਹਿ
ਲੈ ਆਪਦੀ ਘਰ ਵਾਲੇ ਸਾਹਮਣੇ ਐਵੇਂ ਨੰਬਰ ਬਣਾਈ ਜਾਂਦਾ, ਆਖੇ ਹਾਂ ਮੈਂ ਪੁੱਛ ਲੈਣਾ। ਉਹ ਯਾਰ ਪਹਿਲਾਂ ਤੁਸੀਂ ਜਨਾਨੀਆਂ ਨਚਾਉਣੇ ਹੋ ਹੈ, ਤੇ ਜੇ ਕੋਈ ਕਮੈਂਟ ਕਰਦਾ ਫਿਰ ਤੁਸੀਂ ਬਦਮਾਸ਼ ਬਣਦੇ ਹੋ। ਐਡਾ ਤੂੰ ਆ ਗਿਆ ਵੱਡਾ ਮੱਦੀ ਬਦਮਾਸ਼ ਦਾ ਸਾਲਾ ਹੈ। ਉਹ ਯਾਰ ਉਹ ਕੁੜੀਏ ਨਾਲੇ ਤੂੰ ਨਾ ਐ ਹਵਾ 'ਚ ਕਰਕੇ ਇਹਦੇ ਛਿੱਤਰ ਪਵਾ ਦੇਂਗੀ, ਪਾਸਿਆਂ ਤੇ ਇਹਦੇ ਹੈ ਨਹੀਂ ਮਾਸ ਤੇ ਬਣਦਾ ਸਭ ਤੋਂ ਵੱਡਾ ਬਦਮਾਸ਼।
ਜੱਟ ਫੂਕੇ ਕਾਲਾ ਤੂੰ ਫੂਕਦੀ ਬਣੀ ਐ, ਢਾਈ ਤੇਰਾ ਲੱਕ ਲੱਗੇ ਕੱਚ ਦੀ ਬਣੀ ਐ, ਬਸ ਤੇਰੇ ਨਾਲ ਕੱਲੇ ਜੱਟ ਦੀ ਕਮੀ ਐ, ਬਸ ਤੇਰੇ ਨਾਲ ਕੱਲੇ ਜੱਟ ਦੀ ਕਮੀ ਐ।
ਇਹ ਕਿਹਨੂੰ ਦੇਖ ਲੋ, ਨਾ ਦਾੜੀ ਨਾ ਮੁੱਛ, ਮੇਰਾ ਧੀਆਂ ਵਰਗਾ ਪੁੱਤ। ਓਏ ਕੰਜਰਾ ਤੂੰ ਕੋਈ ਗਲਤ ਕਦਮ ਕਿਉਂ ਨਹੀਂ ਚੱਕ ਲੈਂਦਾ? ਯਾਰ ਮੈਨੂੰ ਸਾਲੀ ਸਮਝ ਨਹੀਂ ਆਉਂਦੀ, ਪੰਜਾਬ 'ਚ ਇੰਨੇ ਹੜ੍ਹ ਆਏ ਸੀ ਤੇ ਇਹ ਕੰਜਰ ਕਿਉਂ ਨਹੀਂ ਰੁੜਿਆ?
ਮੇਰੀ ਦੇਖ ਲਿਆ ਸੀ ਉਹਨੇ ਕੋਈ ਪੈਰ ਦਾ ਬਣਾ ਗਿਆ ਬੰਦਾ ਭੜਕਾਉਣੇ ਜਲੰਧਰ ਨੀ। ਮੇਰਾ ਨੰਬਰ ਮੰਗੇ ਜੇ ਕੋਈ ਦੱਸ ਦਿੰਨੀ ਆ ਮੈਂ ਉਹਨੂੰ ਜੱਟ ਦੀ ਕੁੱਤੀ ਦਾ ਨੰਬਰ ਨੀ।
ਓਏ ਮਰ ਜੇ ਤੇਰੀ ਪੈੜ ਨੱਪਣ ਵਾਲਾ, ਇਹ ਸਾਲਾ ਬੰਦਾ ਨਾ ਜਨਾਨਾ ਵਲੈਤੀ ਕਾਰਖਾਨਾ। ਯਾਰ ਮੈਂ ਸਾਲੀ ਸਰਕਾਰ ਤੇ ਹੈਰਾਨ ਆ, ਆਖੇ ਮੋਡੀਫਾਈ ਗੱਡੀਆਂ ਨਹੀਂ ਚੱਲਣ ਦੇਣੀਆਂ, ਤੇ ਜਿਹੜੇ ਆ ਮੋਡੀਫਾਈ ਟੈਂਪੂ ਤੁਰੇ ਫਿਰਦੇ ਆ ਇਹਨਾਂ ਨੂੰ ਵੀ ਰੋਕੋ ਫਿਰ।
ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਕੀ ਹਾਲ ਜੇ? ਉੱਠ ਗਈਆਂ। ਆ ਵੇਖੋ, ਅੰਬਾਂ ਦਾ ਜੂਸ ਬਣਾਇਆ ਮੇਰੇ ਘਰ ਵਾਲੇ ਨੇ ਮੇਰੇ ਵਾਸਤੇ। ਆ ਵੇਖੋ ਅੰਬਾਂ ਦਾ।
ਉਹ ਜਾਨਵੀ ਸੁੰਘ ਕੇ ਰੱਖ ਦੇ, ਤੈਨੂੰ ਨਹੀਂ ਪਚਣਾ, ਹੋਰ ਤੂੰ ਇੰਨਾ ਜੂਸ ਪੀ ਕੇ ਟੱਟੀਆਂ ਲਵਾ ਕੇ ਬਹਿ ਜਾਏਂਗੀ। ਉਹ ਨਾਲੇ ਜਾਨਵੀ ਜਿੰਨੇ ਮਰਜ਼ੀ ਤੂੰ ਜੂਸ ਪੀ ਲਾ, ਅੰਬ ਖਾ ਲਾ, ਤੇਰਾ ਮੂੰਹ ਤਾਂ ਹਮੇਸ਼ਾ ਗੁਠਲੀ ਵਰਗਾ ਹੀ ਰਹਿਣਾ।
ਅੱਜ ਮੇਰੇ ਘਰ ਵਾਲੇ ਨੇ
ਉਹ ਲੱਗ ਗਈ ਸਮਝ ਤੇਰੇ ਘਰ ਵਾਲੇ ਨੇ, ਹੁਣ ਅੱਗੇ ਵੀ ਬੋਲਾ।
2 ਲੱਖ ਹੋਣ ਦੀ ਖੁਸ਼ੀ 'ਚ ਜਾਨਵੀ ਛਾੜੇ ਵਾਲੀ ਨੂੰ ਪਾਰਟੀ ਦੇਣੀ। ਓ
ਉਹ ਜਾਣਵੀ, ਮੂੰਹ ਘੱਟ ਖੋਲਾ, ਤੇਰੇ 'ਚ ਹਵਾ ਭਰ ਜਾਣੀ ਆ।
ਕੁੱਕੜਾ ਵਾਲਿਆ, ਕਿਵੇਂ ਹੋ? ਜਾਨਵੀ ਛਾਟੇ ਵਾਲੀ ਕੁੱਕੜਾ ਵਾਲੇ ਪਹੁੰਚਣ ਵਾਲੀ ਜੇ, ਤੁਹਾਡੀ ਭੈਣ ਕੱਲੀ ਨਹੀਂ।
ਉਹ ਜਾਣਵੀ, ਤੂੰ ਕਿੱਧਰ LCD ਚੱਕੀ ਫਿਰਦੀ ਆ? ਹੋਰ ਨਾ ਕਿਤੇ ਥੱਲੇ ਆ ਕੇ ਮਰ ਜੀ। ਉਹ ਨਾਲੇ ਤੂੰ ਨਾ ਘਰੇ ਚੱਲ ਜਾ, ਸੜਕ ਤੇ ਕਿਉਂ ਖੜੀ ਆ? ਜੇ ਕੋਈ ਟਰੱਕ ਜਿਹੀ ਵਾਲਾ ਤੈਨੂੰ ਹਵਾ ਹੀ ਮਾਰ ਗਿਆ ਨਾ, ਤਾਂ ਸਿੱਧਾ ਖੇਤਾਂ 'ਚ ਹੀ ਲੱਭੇਂਗੀ ਜਾ ਕੇ। ਉਹ ਇਹ ਤਾਂ ਕਾਲੋ ਦਾ ਮਿਸਤਰੀ ਵੀ ਨਾਲ ਹੀ ਚੱਕੀ ਫਿਰਦੇ ਆ। ਉਹ ਜੇ ਪੁੱਟੀ ਵਾਰ-ਵਾਰ ਉਤਰ ਰਹੀ ਆ ਤਾਂ ਇੱਕ ਵਾਰੀ ਮੋਟਾ ਜਿਹਾ ਪਲਸਤਰ ਮਾਰ ਦੋ ਨਾ ਮੂੰਹ ਤੇ। ਉਹ ਜਿਸ ਹਿਸਾਬ ਨਾਲ ਇੰਨੀ ਪੁੱਟੀ ਮੂੰਹ ਤੇ ਮਾਰ ਰੱਖੀ ਆ, ਮੈਨੂੰ ਤਾਂ ਲੱਗਦਾ ਮੂੰਹ ਧੋਣ ਲੱਗੇ ਸਾਰਾ ਸ਼ੰਖ ਜਾਮ ਕਰ ਦੂਗੀ। ਉਹ ਯਾਰ, ਇਹ ਚ ਕੋਈ ਸ਼ੱਕ ਨਹੀਂ, ਕਾਲੋ ਪਰੀ ਤਾਂ ਹੈਗੀ ਆ, ਪਰ ਨਰਕਾਂ ਦੀ। ਉਹ ਨਾਲੇ ਪਾਰਲਰ ਵਾਲਿਓ, ਤੁਹਾਡੇ ਪੈਣਗੇ ਕੀੜੇ। ਉਹ ਨੋਕੀਆ ਦੇ ਫੋਨ ਨੂੰ ਆਈਫੋਨ ਹੀ ਬਣਾ ਕੇ ਰੱਖਤਾ। ਉਹ ਯਾਰ, ਇਹ ਤਾਂ ਉਹੀ ਗੱਲ ਹੋ ਗਈ, ਉੱਤੇ ਖੋਆ ਤੇ ਥੱਲੇ ਗੋਹਾ।